ਹੁਣ ਤੱਕ ਚੌਦਾਂ ਟੋਲ ਪਲਾਜ਼ੇ ਬੰਦ ਕਰਤੇ। ਇਹ ਮੈਂ ਕਿਹਾ ਵੀ ਲੋਕਾਂ ਦੀ ਲੁੱਟ ਬੰਦ ਕਰਨੀ ਹੈ, ਸਾਰੇ ਟੋਲ ਪਲਾਜ਼ੇ ਬੰਦ ਕਰੋ। ਔਰ ਲਵਾਏ ਕਿਹਨੇ ਆ? ਬਾਜਵੇ ਹੋਰਾਂ ਨੇ। ਬਾਜਵਾ ਪੀਡਬਲਯੂਡੀ ਮਿਨਿਸਟਰ ਸੀ ਪ੍ਰਤਾਪ ਬਾਜਵਾ। ਸਭ ਤੋਂ ਪਹਿਲਾਂ ਆਪਣੇ ਘਰ ਨੂੰ ਗੁਰਦਾਸਪੁਰ ਨੂੰ ਲਾਏ ਸੱਤ ਟੋਲ ਪਲਾਜ਼ੇ। ਕੀ ਕਰੀਏ ਯਾਰ, ਇਹਨਾਂ ਨੂੰ ਕੀ ਪਤਾ ਹੈ? ਇਹ ਸਾਡੇ ਐਮਐਲਏ ਨੂੰ ਕਹਿੰਦੇ ਨੇ ਕਿ ਹੋ ਜੇ ਜਿੱਤ ਕੇ ਆ ਗਏ, ਇਹ ਤਾਂ ਮੋਬਾਈਲ ਠੀਕ ਕਰਨ ਵਾਲੇ ਨੇ। ਮੈਂ ਕਿਹਾ ਨਹੀਂ ਨਹੀਂ, ਦਿਮਾਗ ਠੀਕ ਕਰਨ ਵਾਲੇ ਵੀ ਹੈਗੇ ਆ ਸਾਡੇ ਕੋਲੇ। ਸੋ ਇਹਨਾਂ ਨੇ ਸਮਝ ਕੇ ਰੱਖਿਆ ਮੁਲਕ ਨੂੰ ਯਾਰ, ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ। ਇੱਧਰ ਨੂੰ ਹੱਕ ਲੋ, ਕਦੇ ਇੱਧਰ ਨੂੰ ਹੱਕ ਲੋ। ਲੈ ਇਸ ਵਾਰ ਇੱਕ ਜੂਨ ਨੂੰ ਫੈਸਲਾ ਕਰਕੇ ਚਾਰ ਜੂਨ ਨੂੰ ਰਿਜ਼ਲਟ ਆਵੇ ਤੇ ਮੈਂ ਹੋਵਾਂ ਜਮਾ ਮੈਂਟਲੀ ਤੌਰ ਤੇ ਬਿਲਕੁਲ ਕੰਮ ਕਰਨ ਲਈ ਫ੍ਰੀ। ਤੇ ਉਸ ਤੋਂ ਬਾਅਦ ਤਿੰਨ ਸਾਲ ਤਾਂ ਆਪਣੇ ਇਸ ਗਵਰਨਮੈਂਟ ਦੇ ਪਏ ਨੇ, ਅਗਲੀ ਦੇ ਪੰਜ ਸਾਲ, ਫਿਰ ਅਗਲੀ ਦੇ ਪੰਜ ਸਾਲ ਬੜੇ ਪਏ ਨੇ। ਤੁਸੀਂ ਚਮਕਾਉਂਦਾ ਦੇਖਿਓ ਪੰਜਾਬ, ਪੰਜਾਬ ਦੀ ਚਮਕ ਦੇਖਿਓ। ਜਿਹੜਾ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ, ਇਹ ਨਗ ਦੀ ਚਮਕ ਦੇਖਿਓ ਤੁਸੀਂ। ਇਹ ਹੀਰਾ ਹੈ ਪੰਜਾਬ, ਜਿਹੜਾ ਦੇਸ਼ ਦਾ ਹੀਰਾ ਹੈ, ਇਹ ਸਟੇਟ ਹੈ। ਔਰ ਸਾਰੇ ਗੱਲਾਂ ਹੋਣ ਲੱਗ ਗਈਆਂ, ਹੁਣੀ ਗੱਲਾਂ ਹੋਣ ਲੱਗ ਗਈਆਂ। ਮੈਨੂੰ ਦੂਜੇ ਰਾਜਾਂ ਦੇ ਮੁੱਖ ਮੰਤਰੀ ਪੁੱਛਣ ਲੱਗ ਗਏ, ਮੰਤਰੀ ਪੁੱਛਣ ਲੱਗ ਗਏ, ਇਹ ਕੈਸੇ ਕਰ ਦਿਆ ਸਰ ਆਪਨੇ, ਇਹ ਨਈ ਪੁਲਿਸ ਕੈਸੇ ਬਣਾ ਲਈ ਆਪਨੇ ਸਿਰਫ ਸੜकों ਕੇ ਲਈ? ਮੈਂ ਕਿਹਾ ਹਾਂਜੀ, ਉਹਦਾ ਨਾਮ ਹੈ ਸੜਕ ਸੁਰੱਖਿਆ ਫੋਰਸ। ਸੜਕ ਤੇ ਕੋਈ ਦੁਰਘਟਨਾ ਰੱਬ ਨਾ ਕਰੇ ਕੋਈ ਇਹੋ ਜਿਹੀ ਹੋ ਜੇ, ਐਕਸੀਡੈਂਟ ਦਾ ਤਾਂ ਨਾਂ ਹੀ ਮਾੜਾ ਹੈ, ਉਹ ਮੌਕੇ ਤੇ ਪਹੁੰਚਦੇ ਆ। ਤੇ ਵੀਰੋ ਇੱਕ ਦਿਨ ਚ ਸਤਾਰਾਂ ਮੌਤਾਂ ਦੀ ਐਵਰੇਜ ਸੀ। ਇੱਕ ਫਰਵਰੀ ਨੂੰ ਲਾਂਚ ਕੀਤੀ ਐਸ ਐਸ ਐਫ। ਮੇਰੇ ਕੋਲੇ ਇਕੱਲੇ ਫਰਵਰੀ ਤੇ ਮਾਰਚ ਦੀ ਰਿਪੋਰਟ ਆਈ ਹੈ ਕਿ ਇੱਕ ਮਹੀਨੇ ਚ, ਦੋ ਮਹੀਨੇ ਹੋ ਗਏ, ਪਹਿਲਾਂ ਇੱਕ ਦਿਨ ਚ ਸਤਾਰਾਂ ਮੌਤਾਂ ਐਵਰੇਜ ਇੱਕ, ਤੇ ਹੁਣ ਦੋ ਮਹੀਨਿਆਂ ਚ ਬੱਤੀ ਤੇਤੀ ਮੌਤਾਂ ਦੀ ਖਬਰ ਹੈ। ਕਿਉਂਕਿ ਉਹ ਪਹੁੰਚ ਕੇ ਉੱਥੇ ਸਭ ਤੋਂ ਪਹਿਲਾਂ ਜਾ ਕੇ ਪੱਟੀਆਂ ਕਰ ਦਿੰਦੇ ਨੇ, ਖੂਨ ਰੋਕ ਦਿੰਦੇ ਨੇ, ਨਾਲ ਦੀ ਨਾਲ ਹਸਪਤਾਲ 'ਚ ਚੱਕ ਕੇ ਲੈ ਜਾਂਦੇ ਨੇ, ਜਾਨ ਬਚ ਜਾਂਦੀ ਹੈ। ਜੇ ਆਪਾਂ ਛੇ ਹਜ਼ਾਰ ਤੋਂ ਵੱਧ ਬੰਦਾ ਮਰਦਾ ਜੀ ਸਤਾਰਾਂ ਦੀ ਐਵਰੇਜ ਨਾਲ ਸਾਲ 'ਚ, ਜੇ ਆਪਾਂ ਐਤਕੀ ਪੰਜਾਹ ਪਰਸੈਂਟ ਵੀ ਤਿੰਨ ਹਜ਼ਾਰ ਬੰਦੇ ਦੀ ਵੀ ਜ਼ਿੰਦਗੀ ਬਚਾਤੀ ਬਈ ਜੀ, ਇਦੂ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ, ਇਦੂ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ ਹੋ ਸਕਦਾ। ਤੁਸੀਂ ਦੇਖਦੇ ਹੋ ਸਭ ਤੋਂ ਵੱਧ ਨਵੀਆਂ ਗੱਡੀਆਂ, ਲਿਸ਼ਕ ਦੀਆਂ ਗੱਡੀਆਂ ਕਿਹਦੇ ਕੋਲੇ ਨੇ? ਪੁਲਿਸ ਕੋਲੇ। ਉਹ ਬਈ ਉਹਨਾਂ ਨੇ ਤਾਂ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ, ਉਹਨਾਂ ਨੂੰ ਤਾਂ ਗੱਡੀਆਂ ਵਧੀਆ ਦਿਓ। ਪਹਿਲਾਂ ਸਭ ਤੋਂ ਵੱਧ ਟੁੱਟੀਆਂ ਹੋਈਆਂ ਧੱਕਾ ਸਟਾਰਟ ਗੱਡੀਆਂ ਕਿਹਦੇ ਕੋਲ ਹੁੰਦੀਆਂ ਸੀ? ਪੁਲਿਸ ਕੋਲੇ। ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ, ਪਿਛਲਾ ਕਿਸੇ ਹੋਰ ਮਾਡਲ ਦਾ। ਕਈ ਵਾਰ ਤਾਂ ਜਿਹਨੂੰ ਫੜਨਾ ਹੁੰਦਾ ਸੀ ਉਦੋਂ ਧੱਕਾ ਲਵਾਉਂਦੇ ਸੀ ਵੀ ਤੈਨੂੰ ਫੜਨਾ ਨਾਲ ਸਟਾਰਟ ਕਰਾਈ, ਉਹ ਤੋਂ ਬਾਅਦ ਤੇਰੇ ਮਗਰ ਭਜਾਵਾਂਗੇ ਅਸੀਂ। ਆਹ ਹਾਲਤ ਹੁੰਦੀ ਸੀ ਇਹਨਾਂ ਦੀ। ਹੁਣ ਨਵੀਆਂ ਸਕਾਰਪੀਓ ਹਜੇ ਤੱਕ ਉਹਨਾਂ ਨੇ ਮੁੰਡਿਆਂ ਨੇ ਸੀਟਾਂ ਤੋਂ ਕਾਗਜ਼ ਵੀ ਨਹੀਂ ਲਾਹੇ, ਜਿਵੇਂ ਆਪਣੇ ਨਵੀਆਂ ਗੱਡੀਆਂ ਤੇ ਹੁੰਦਾ ਵੀ ਨਹੀਂ ਲਾਉਣਾ, ਨਵੀਂ ਲੱਗਦੀ ਹੈ, ਕਾਗਜ਼ ਨਾਲ ਨਵੀਂ ਗੱਡੀ ਲੱਗਦੀ ਹੈ। ਸੋ ਵੀਰੋ ਇਹ ਵੀ ਆਪਣੇ ਪੁੱਤ ਭਤੀਜੇ ਨੇ, ਇਹਨਾਂ ਨੂੰ ਜੇ ਕੰਮ ਕਰਨ ਵਾਸਤੇ ਮਾਹੌਲ ਦਿਓਗੇ ਤਾਈਓ ਕੰਮ ਕਰਨਗੇ।
ਨਾ ਕੋਈ ਛੁੱਟੀ ਇਹਨਾਂ ਨੂੰ, ਛੁੱਟੀ ਵੀ ਇਹਨਾਂ ਨੂੰ ਕੀਤੀ ਫਿਰ ਇੱਕ ਛੁੱਟੀ, ਤੇ ਇਹਨਾਂ ਦੇ ਸਾਰਿਆਂ ਦੇ ਬਰਥਡੇ, ਜਨਮ ਦਿਨ ਲੈ ਲਏ ਸਰਕਾਰ ਨੇ। ਇਹਨਾਂ ਅੱਜ ਵੀ ਬਹੁਤ ਸਾਰੇ ਮੁੰਡੇ ਕੁੜੀਆਂ ਦੇ, ਪੁਲਿਸ ਵਾਲਿਆਂ ਦੇ ਜਨਮ ਦਿਨ ਹੋਣਗੇ, ਉਹਨਾਂ ਦੇ ਘਰੇ ਸ਼ਾਨਦਾਰ ਇੱਕ ਕਾਰਡ ਜਾਂਦਾ, ਮੇਰੇ ਸਾਈਨ ਨੇ, ਡੀਜੀਪੀ ਦੇ ਸਾਈਨ ਨੇ, ਤੇ ਉਹ ਤੇ ਲਿਖਿਆ ਹੋਇਆ ਕਿ ਤੁਹਾਨੂੰ ਬਹੁਤ-ਬਹੁਤ ਜਨਮ ਦਿਨ ਦੀਆਂ ਮੁਬਾਰਕਾਂ, ਤੁਹਾਡੇ ਪਰਿਵਾਰ ਨੂੰ ਮੁਬਾਰਕਾਂ, ਤੇ ਤੁਹਾਡੇ ਪਰਿਵਾਰ ਨੂੰ ਇਹ ਦੱਸਿਆ ਜਾਂਦਾ ਕਿ ਤੁਹਾਡੇ ਪਰਿਵਾਰ ਦਾ ਮੈਂਬਰ ਫਲਾਨਾ ਸਿੰਘ ਪੰਜਾਬ ਪੁਲਿਸ ਦੇ ਵਿੱਚ ਬਹੁਤ ਤਨਦੇਹੀ ਨਾਲ ਆਪਣੀ ਡਿਊਟੀ ਨਿਭਾ ਰਿਹਾ। ਉਹ ਬੱਚੇ ਅਗਲੇ ਦਿਨ ਸਕੂਲ 'ਚ ਜਾ ਕੇ ਦਿਖਾਉਂਦੇ ਨੇ, ਮੇਰੇ ਪਾਪਾ ਨੂੰ ਭਗਵੰਤ ਮਾਨ ਦੀ ਚਿੱਠੀ ਆਈ ਹੈ, ਮੇਰੇ ਪਾਪਾ ਨੂੰ ਭਗਵੰਤ ਮਾਨ ਨੇ ਬਰਥਡੇ ਵਿਸ਼ ਕੀਤਾ। ਆਹੀ ਹੁੰਦਾ ਮਾਨ ਸਨਮਾਨ, ਹੋਰ ਕੀ ਹੈ ਇੱਥੇ? ਕੀ ਲੈ ਜਾਣਾ ਇੱਥੋਂ? ਆ ਤੁਰੇ ਫਿਰਦੇ ਆ ਪੈਸਿਆਂ ਮਗਰ ਭੱਜੇ ਫਿਰਦੇ ਆ, ਆਹ ਵੀ ਦੱਬ ਲੋ, ਆਹ ਵੀ ਦੱਬ ਲੋ, ਉਹ ਵੀ ਦੱਬ ਲੋ, ਨਾਲ ਲੈ ਜਾਓਗੇ, ਨਾਲ ਲੈ ਜਾਓਗੇ। ਸੋ ਵੀਰੋ, ਇਹਨਾਂ ਤੇ ਨਾ ਰਿਓ, ਇਹਨਾਂ ਤੇ ਨਾ ਰਿਓ। ਮੈਂ ਕੱਲ ਵੀ ਗੱਲ ਸੁਣਾਈ, ਅੱਜ ਮੈਨੂੰ ਆਉਣ ਸਾਰੀ ਇੱਕ ਮੁੰਡਾ ਕਹਿੰਦਾ, ਬਾਈ ਉਹ ਦੁਬਾਰੇ ਸੁਣਾ ਦੀ, ਕੱਲ ਮੇਰਾ ਕਹਿੰਦਾ ਸਿਗਨਲ ਜਿਹਾ ਕੱਟ ਗਿਆ ਸੀ, ਮੇਰੇ ਤੋਂ ਗੱਲ ਸੁਣੀ ਨਹੀਂ ਗਈ। ਮੈਂ ਦੁਬਾਰੇ ਸੁਣਾ ਦਿੰਦਾ ਕਿ ਆਪਾਂ ਨੂੰ ਤਾਂ ਇਹੀ ਨਹੀਂ ਪਤਾ ਲੱਗਿਆ ਕਿ ਚੋਰੀ ਕੌਣ ਕਰੀ ਜਾਂਦਾ। ਆਪਾਂ ਤਾਂ ਆਪਸ 'ਚ ਸ਼ੱਕ ਕਰਨ ਲੱਗੇ ਇੱਕ ਦੂਜੇ ਤੇ, ਉਹ ਲੁੱਟੀ ਜਾਂਦਾ ਪਤਾ ਨਹੀਂ, ਭਾਈ ਨੂੰ ਭਾਈ ਤੇ ਸ਼ੱਕ ਹੋਈ ਜਾਂਦਾ, ਮੈਨੂੰ ਮੇਰਾ ਬਾਪੂ ਲੁੱਟੀ ਜਾਂਦਾ ਪਤਾ ਨਹੀਂ, ਬਾਪੂ ਨੂੰ ਪੁੱਤ ਤੇ ਸ਼ੱਕ ਹੁੰਦਾ, ਮੇਰਾ ਪੁੱਤ ਲੁੱਟੀ ਜਾਂਦਾ ਪਤਾ ਨਹੀਂ। ਉਹ ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ, ਮੈਸਾਂ ਚੋਰੀ ਹੋਣ ਲੱਗ ਗਈਆਂ। ਇੱਕ ਦਿਨ ਇੱਕ ਮੈਸ ਚੋਰੀ ਹੋ ਗਈ, ਦੂਜੇ ਦਿਨ ਦੋ ਮੈਸਾਂ ਚੋਰੀ ਹੋ ਗਈਆਂ, ਤਿੰਨ ਮੈਸਾਂ ਚੋਰੀ ਹੋ ਗਈਆਂ। ਪਿੰਡ 'ਚ ਤਰਥੱਲੀ ਮੱਚ ਗਈ, ਮੈਸਾਂ ਦੀ ਚੋਰੀ ਹੋਣ ਲੱਗ ਗਈ। ਉਹ ਪਿੰਡ ਦੀ ਜੂਹ ਤੇ ਕੋਈ ਸਾਧ ਸਾਧੂ ਸੰਤ ਰਹਿੰਦਾ ਸੀ, ਮਹਾਤਮਾ, ਬੜੀ ਮਾਨਤਾ ਸੀ ਪਿੰਡ 'ਚ, ਆਲੇ ਦੁਆਲੇ ਪਿੰਡਾਂ 'ਚ ਵੀ। ਉਹਦੇ ਕੋਲ ਜਾਏ ਪਿੰਡ ਵਾਲੇ, ਕਹਿੰਦੇ ਜੀ ਮੈਸਾਂ ਚੋਰੀ ਹੋਣ ਲੱਗ ਗਈਆਂ ਬਾਬਾ ਜੀ, ਜਮੀ ਪੱਟੇ ਗਏ, ਬਲਕਾਰ ਦੀਆਂ ਹੋ ਚੋਰੀ, ਕੱਲ ਗੁਰਦੇਵ ਕੇ ਦੋ ਹੋ ਗਏ ਚੋਰੀ, ਕੀ ਕਰੀਏ ਦੱਸੋ ਇਹਦਾ ਕੀ ਕਰੀਏ? ਉਹ ਮਹਾਤਮਾ ਕਹਿੰਦਾ ਇੱਕ ਚਾਦਰ ਤਾਣ ਕੇ ਖੜ ਜਿਓ, ਚਾਰ ਜਾਣੇ ਚਾਦਰ ਦੇ ਪੱਲੇ ਫੜ ਲਿਓ, ਚਾਰੇ ਚਾਰੇ ਖੂੰਜੇ ਜਿਹੜੇ ਨੇ ਚਾਦਰ ਦੇ ਫੜ ਕੇ ਖੜ ਜਿਓ, ਥੱਲੋਂ ਦੀ ਸਾਰੇ ਪਿੰਡ ਨੂੰ ਲੰਘਾ ਦਿਓ। ਜਦੋਂ ਮੱਝਾਂ ਨੂੰ ਚੋਰੀ ਕਰਨ ਵਾਲੇ ਚਾਦਰ ਦੇ ਥੱਲੋਂ ਦੀ ਲੰਘਣਗੇ, ਉਹਨੂੰ ਦੌਰਾ ਪੈ ਜੂ, ਉੱਥੇ ਹੀ ਮਰ ਜਾਣਗੇ। ਗੁਰਦੁਆਰਾ ਸਾਹਿਬ ਦੇ ਸਪੀਕਰ 'ਚ ਅਨਾਉਂਸਮੈਂਟ ਕਰਤੀ ਵੀ ਭਾਈ ਇੱਥੋਂ ਤੂੰ ਚਾਦਰ ਥੱਲੋਂ ਦੀ ਲੰਘਣਾ ਪਊ। ਸਾਰਾ ਪਿੰਡ ਲੰਘਾਤਾ ਜੀ, ਕੋਈ ਨਹੀਂ ਮਰਿਆ। ਬੁੜੀਆਂ ਵੀ ਲੰਘਾਤੀਆਂ, ਕੋਈ ਨਹੀਂ ਮਰਿਆ। ਜਵਾਕ ਵੀ ਲੰਘਾਤੇ, ਕਿਸੇ ਨੂੰ ਦੌਰਾ ਨਹੀਂ ਪਿਆ। ਕਾਰਨ ਪਤਾ ਕੀ ਸੀ? ਜਿਹੜੇ ਮੱਝਾਂ ਚੋਰੀ ਕਰਨ ਵਾਲੇ ਸੀ ਉਹ ਤਾਂ ਚਾਰੇ ਜਣੇ ਚਾਦਰ ਫੜੀ ਖੜੇ ਸੀ। ਮਰੇ ਕੌਣ? ਚੋਰ ਤਾਂ ਚਾਦਰ ਫੜੀ ਖੜੇ ਆ। ਉਹ ਚਾਦਰ ਤਾਂ ਆਪਾਂ ਨੇ ਦੇਸ਼ ਦੀ ਚੋਰਾਂ ਨੂੰ ਫੜਾ ਰੱਖੀ ਹੈ, ਆਪਾਂ ਕਿੱਥੋਂ ਚੋਰ ਭਾਲੀ ਜਾਂਦੇ ਆ? ਇਮਾਨਦਾਰ ਲੋਕਾਂ ਨੂੰ ਦੇਸ਼ ਦੀ ਚਾਦਰ ਫੜਾਓ, ਇਮਾਨਦਾਰ ਲੋਕਾਂ ਨੂੰ ਪੰਜਾਬ ਦੀ ਚਾਦਰ ਤੁਸੀਂ ਬਾਈ ਚ ਫੜਾਤੀ, ਚੌਵੀ ਚ ਆ ਹੁਣ ਇਮਾਨਦਾਰ ਤੇਰਾਂ ਬੰਦਿਆਂ ਨੂੰ ਚਾਦਰ ਫੜਾਓ। ਇਮਾਨਦਾਰੀ ਨਾਲ ਜਦੋਂ ਕੰਮ ਹੋਊਗਾ, ਇਹ ਚਾਦਰ ਜਿਹੜੀ ਹੈ ਨਾ, ਇਹ ਪੰਜਾਬ ਦੇ ਖਜ਼ਾਨੇ ਨੂੰ ਭਰੂਗੀ। ਇਹੀ ਚਾਦਰ ਪੰਜਾਬ ਦੇ ਖਜ਼ਾਨੇ ਚੋਂ ਤੁਹਾਡੇ ਦੁੱਖ ਦਰਦ ਦੂਰ ਕਰੂਗੀ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਬੈਠਾ, ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆਇਆ ਹੋਇਆ ਅੱਜ ਮੈਂ। ਔਰ ਤੁਹਾਡੇ ਵੀ ਰਿਸ਼ਤੇਦਾਰ, ਦੋਸਤ, ਮਿੱਤਰਾਂ ਚੋਂ ਕਿਸੇ ਨੂੰ ਨੌਕਰੀ ਮਿਲੀ ਹੋਣੀ ਜਾਂ ਪਿੰਡ 'ਚ ਮਿਲੀ, ਹੱਥ ਖੜੇ ਕਰਕੇ ਦੱਸ ਦਿਓ, ਮਿਲੀਆਂ ਨੌਕਰੀਆਂ? ਬਹੁਤ ਸਾਰੇ ਹੱਥ ਖੜੇ ਹੋ ਗਏ। ਕਿਸੇ ਨੇ ਕੋਈ ਪੈਸਾ ਦਿੱਤਾ ਜੀ? ਕਿਸੇ ਦਾ ਕੋਈ ਸਿਫਾਰਿਸ਼ ਲੱਗੀ? ਤੇ ਹੁਣ ਕਿਵੇਂ ਨੌਕਰੀਆਂ ਮਿਲਣ ਲੱਗ ਗਈਆਂ? ਬਿਜਲੀ ਤੇ ਆ ਜਾਂਦੇ ਆ, ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਉਹ ਕੋਈ ਗੱਲ ਨਹੀਂ, ਵਾਅਦਾ ਕੀਤਾ ਸੀ, ਆਉਂਦਾ। ਖੇਤਾਂ ਵਾਲੀ ਬਿਜਲੀ ਦਾ ਪੰਗਾ ਪੈ ਗਿਆ। ਮੈਂ ਬੁਲਾਏ ਅਫਸਰ, ਮੈਂ ਕਿਹਾ ਯਾਰ ਦੁਨੀਆ ਭਰ ਦੇ ਦਫ਼ਤਰ ਦਿਨੇ ਨੌਂ ਤੋਂ ਪੰਜ ਲੱਗਦੇ ਆ, ਇਹ ਕਿਸਾਨਾਂ ਵਾਲਾ ਦਫ਼ਤਰ ਕਿਉਂ ਰਾਤ ਨੂੰ ਦੋ ਵਜੇ ਖੁੱਲਦਾ ਹੈ? ਰਾਤ ਨੂੰ ਦੋ ਵਜੇ ਲਾਈਟ ਆਊਗੀ ਜੀ, ਨਾ ਪਹਿਲਾਂ ਸੌਂ ਸਕਦੇ ਆ ਨਾ ਬਾਅਦ ਚ ਸੌਂ ਸਕਦੇ ਆ। ਮੈਂ ਕਿਹਾ ਯਾਰ ਇਹ ਦਿਨੇ ਦੋ ਵਜੇ ਨਹੀਂ ਦੇ ਸਕਦੇ? ਕਹਿੰਦੇ ਜੀ ਫੈਸਲਾ ਪੁਰਾਣਾ ਹੋਇਆ ਹੋਇਆ। ਮੈਂ ਬਦਲੋ ਪੁਰਾਣਾ ਫੈਸਲਾ। ਹੁਣ ਕੀ ਹੈ, ਬਿਜਲੀ ਦਿਨੇ ਆਉਂਦੀ ਹੈ। ਮੈਨੂੰ ਬਹੁਤ ਸਾਰੇ ਬਜ਼ੁਰਗ ਮਿਲੇ ਕਿਸਾਨ, ਉਹ ਕਹਿੰਦੇ ਪੁੱਤ ਝਾੜ ਵੀ ਵਧੀਆ, ਲਾਈਟ ਤਾਂ ਆਉਂਦੀ ਆਉਂਦੀ ਹੈ, ਪਰ ਸਭ ਤੋਂ ਨਜ਼ਾਰਾ ਇਸ ਗੱਲ ਦਾ ਆ ਗਿਆ, ਸਾਨੂੰ ਰਾਤ ਨੂੰ ਮੱਛਰ 'ਚ ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਲੋੜ ਨਹੀਂ ਪਈ। ਦਿਨੇ ਦਿਨੇ ਅਸੀਂ ਆਪਦੀ ਫਸਲ ਪਾਲੀ ਹੈ, ਦਿਨੇ ਦਿਨੇ ਅਸੀਂ ਮੋਟਰ ਚਲਾ ਕੇ ਬੰਦ ਕਰਕੇ ਆਏ ਹਾਂ ਮੋਟਰ। ਸੋ ਵੀਰੋ ਇੱਕ ਹੋਰ ਦੱਸਦਾ ਤੁਹਾਨੂੰ, ਰਾਤ ਨੂੰ ਆਪਾਂ ਨੇ ਕੀ ਕੀਤਾ ਹੁਣ ਸ਼ੁਰੂ ਕੰਮ, ਮੁੰਬਈ ਨਾਲ ਸਮਝੌਤਾ ਕੀਤਾ। ਮੁੰਬਈ, ਪੂਨਾ, ਹੈਦਰਾਬਾਦ, ਬੰਗਲੌਰ, ਇਹ ਸ਼ਹਿਰ ਰਾਤ ਨੂੰ ਜ਼ਿਆਦਾ ਬਿਜਲੀ ਚਾਹੀਦੀ ਹੈ ਇੱਥੇ। ਇਹ ਰਾਤ ਨੂੰ ਜ਼ਿਆਦਾ ਇਹਨਾਂ ਸ਼ਹਿਰਾਂ 'ਚ ਜਿਹੜੀ ਹੈ, ਵੱਡੇ ਵੱਡੇ ਸ਼ਹਿਰ ਨੇ, ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਨਾਈਟ ਲਾਈਫ ਬਹੁਤ ਦੇਰ ਤੱਕ ਚੱਲਦੀ ਹੈ। ਵੀਰੋ ਐਸੇ ਮਹੀਨੇ ਨੱਬੇ ਕਰੋੜ ਦੀ ਬਿਜਲੀ ਆਪਾਂ ਵੇਚੀ ਵੀ ਹੈ ਮਹਾਰਾਸ਼ਟਰ ਨੂੰ, ਕਰਨਾਟਕਾ ਨੂੰ, ਆਂਧਰਾ ਨੂੰ, ਨਾਲੇ ਪੈਸੇ ਕਮਾ ਵੀ ਰਹੇ ਹਾਂ। ਤੇ ਸੋਲਰ ਵਾਲੀ ਬਿਜਲੀ ਆਪਾਂ ਨੂੰ ਸਸਤੀ ਪੈਂਦੀ ਹੈ, ਉਹ ਦਿਨੇ ਦੇ ਰਹੇ ਹਾਂ ਲੋਕਾਂ ਨੂੰ। ਮੇਰੇ ਤਾਂ ਐਂ ਪਿਆ, ਐਂ ਟਿਪਸ ਤੇ ਪਿਆ, ਦੋ ਨਹਿਰਾਂ ਆ ਰਹੀਆਂ ਨੇ ਹੁਣ, ਮਾਲਵਾ ਨਹਿਰ ਤੇ ਨਾਲ ਦੋ ਸੌ ਛੇ ਮੈਗਾਵਾਟ ਦਾ ਇੱਕ ਧਾਰ ਕਲਾਂ ਦੇ ਵਿੱਚ ਡੈਮ ਤਿਆਰ ਹੋ ਗਿਆ, ਨਾਲੇ ਬਿਜਲੀ ਬਣੂ, ਨਾਲੇ ਰਾਵੀ ਦਰਿਆ ਦਾ ਪਾਣੀ ਰੋਕ ਕੇ ਉਹ ਸਾਰੀ ਦੁਆਬੇ ਦੇ ਵਿੱਚ ਦੀ ਨਹਿਰ ਬਾਰਾਂ ਮਹੀਨੇ ਤੀਹ ਦਿਨ ਚੱਲੂਗੀ, ਚੌਵੀ ਘੰਟੇ ਚੱਲੂਗੀ, ਸਾਰੇ ਦੁਆਬੇ ਦਾ ਪਾਣੀ ਆਊਗਾ। ਫਿਰ ਜਦੋਂ ਸਰਕਾਰ ਸੰਭਾਲੀ ਸੀ, ਜਦੋਂ ਸਰਕਾਰ ਸੰਭਾਲੀ ਸੀ ਇੱਕੀ ਪਰਸੈਂਟ ਨਹਿਰਾਂ ਦਾ ਪਾਣੀ, ਇੱਕੀ ਪਰਸੈਂਟ ਨਹਿਰਾਂ ਦਾ ਪਾਣੀ ਖੇਤੀ ਵਾਸਤੇ ਵਰਤਿਆ ਜਾਂਦਾ ਸੀ, ਸਿੰਚਾਈ ਵਾਸਤੇ, ਬਾਕੀ ਸਾਰਾ ਐਂ ਲੰਘ ਜਾਂਦਾ ਸੀ ਗਾਹਾਂ। ਅੱਜ ਦੋ ਸਾਲਾਂ 'ਚ ਅਸੀਂ ਉਨਾਹਠ ਪਰਸੈਂਟ ਤੇ ਆ ਗਏ ਵੀਰੋ। ਹੁਣ ਸੱਤਰ ਪਰਸੈਂਟ ਦਾ, ਕਿਉਂਕਿ ਇਰੀਗੇਸ਼ਨ ਮਿਨਿਸਟਰ ਮੀਤ ਵੀ ਰਿਹਾ, ਹੁਣ ਸੱਤਰ ਪਰਸੈਂਟ ਦਾ ਸਾਡਾ ਜਿਹੜਾ ਟਾਰਗੇਟ ਹੈ ਅਕਤੂਬਰ 'ਚ ਪੂਰਾ ਹੋ ਜਾਊਗਾ। ਸੱਤਰ ਪਰਸੈਂਟ ਜਿਹਦੇ ਨਹਿਰਾਂ ਦਾ ਪਾਣੀ ਆ ਗਿਆ ਨਾ, ਸਾਢੇ ਚੌਦਾਂ ਲੱਖ ਟਿਊਬਵੈੱਲ ਹੈ ਪੰਜਾਬ 'ਚ, ਉਹ 'ਚੋਂ ਸਾਢੇ ਪੰਜ ਲੱਖ ਟਿਊਬਵੈੱਲ ਬੰਦ ਹੋ ਜਾਣਗੇ, ਕਿਉਂਕਿ ਉਸੇ ਖੇਤ 'ਚ ਹੀ ਨਹਿਰ ਦਾ ਪਾਣੀ, ਕੱਸੀ ਦਾ ਪਾਣੀ ਆ ਜਾਊਗਾ। ਵੀਰੋ ਜਦੋਂ ਸਾਢੇ ਪੰਜ ਲੱਖ ਟਿਊਬਵੈੱਲ ਬੰਦ ਹੋ ਗਿਆ, ਨਾਲੇ ਤਾਂ ਬਿਜਲੀ ਬਚੂਗੀ, ਨਾਲੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਦਾ ਜਿਹੜਾ ਕੀਤਾ ਹੋਇਆ ਬਚਨ ਹੈ ਉਹਨੂੰ ਪੂਰਾ ਕਰਾਂਗੇ। ਪਾਣੀ ਦੇਖਿਓ ਹੌਲੀ ਹੌਲੀ ਉੱਪਰ ਆ ਜਾਊਗਾ, ਆਪਣੇ ਜਿਹੜੇ ਖੜੇ ਹੋਏ ਨਲਕੇ ਆ ਪੁਰਾਣੇ ਉਹ ਚੱਲ ਪੈਣਗੇ। ਤੁਸੀਂ ਦੇਖਿਓ ਸਹੀ, ਤੁਸੀਂ ਦੇਖਿਓ ਸਹੀ, ਮੇਰੇ ਤੇ ਯਕੀਨ ਕਰੋ ਤੁਸੀਂ।
ਕੱਲਾ ਮੈਂ ਅਪੀਲ ਕੀਤੀ ਸੀ ਪਿਛਲੇ ਸਾਲ ਕਿ ਪੂਸਾ ਚੁਤਾਲੀ ਆਪਾਂ ਲਾਉਣੀ ਨਹੀਂ, ਉਹ ਇੱਕ ਸੌ ਬਵੰਜਾ ਤੋਂ ਇੱਕ ਸੌ ਪਚਵੰਜਾ ਦਿਨ ਲੈਂਦੀ ਆ ਪੱਕਣ ਨੂੰ ਪੂਸਾ ਚੁਤਾਲੀ। ਮੈਂ ਕਿਹਾ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਅਠਾਈ, ਉਨੱਤੀ, ਤੀਹ ਲਾ ਲਓ, ਉਹ ਬਾਨਵੇਂ ਦਿਨ ਲੈਂਦੀ ਹੈ, ਬਾਨਵੇਂ ਤੋਂ ਪਚਾਨਵੇਂ, ਦੋ ਮਹੀਨੇ ਵੱਧ ਲੈਂਦੀ ਹੈ ਉਹੀ ਫਸਲ। ਵੀਰੋ, ਅੰਗਰੇਜ਼ੀ ਦੇ ਅਖਬਾਰ ਨੇ ਪੂਰੇ ਦੇਸ਼ ਦੇ ਵਿੱਚ ਟਾਈਟਲ ਦਿੱਤਾ ਹੈ ਕਿ ਭਗਵੰਤ ਮਾਨ ਦੀ ਇੱਕ ਛੋਟੀ ਜਿਹੀ ਅਪੀਲ ਤੇ ਤੇਤੀ ਪਰਸੈਂਟ ਲੋਕਾਂ ਨੇ ਪੂਸਾ ਚੁਤਾਲੀ ਨਹੀਂ ਲਾਈ, ਉਹਦੀ ਥਾਂ ਤੇ ਪੀ ਆਰ ਇੱਕ ਸੌ ਛੱਬੀ ਸਤਾਈ ਲਾਈ, ਚਾਰ ਸੌ ਸਤੱਤਰ ਕਰੋੜ ਬਿਜਲੀ ਬੋਰਡ ਦਾ ਖਰਚਾ ਬਚ ਗਿਆ, ਪੰਜ ਬਿਲੀਅਨ, ਪੰਜ ਅਰਬ, ਪੰਜ ਅਰਬ ਕਿਊਬਿਕ ਮੀਟਰ ਪਾਣੀ ਜਿਹੜਾ ਧਰਤੀ ਦੇ ਵਿੱਚ ਉਹ ਬਚ ਗਿਆ, ਜਿਹੜਾ ਆਪਾਂ ਐਤਕੀ, ਕਿਉਂਕਿ ਫਿਰ ਜਦੋਂ ਦੋ ਮਹੀਨੇ ਪਹਿਲਾਂ ਟਿਊਬਵੈੱਲ ਬੰਦ ਹੋ ਗਏ, ਦੋ ਮਹੀਨੇ ਟਿਊਬਵੈੱਲ ਨਹੀਂ ਚੱਲੇ, ਥੱਲੇ ਧਰਤੀ 'ਚ ਪਾਣੀ ਬਚ ਗਿਆ। ਜੇ ਆਪਾਂ ਹੁਣ ਤੇਤੀ ਨਾਲ ਹੀ ਇੰਨਾ ਕਰ ਸਕਦੇ ਹਾਂ, ਆਪਾਂ ਐਤਕੀ ਬੀਜਦੇ ਨਹੀਂ ਪੂਸਾ ਚੁਤਾਲੀ, ਆਪਾਂ ਹੋਰ ਕਿਸਮਾਂ ਜਿਹੜੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਕੱਢੀ ਨੇ ਉਹ ਬੀਜਾਂਗੇ, ਦਾਣਾ ਦਾਣਾ ਚੱਕਾਂਗੇ, ਕੋਈ ਵੀ ਇਸ ਗੱਲ ਦੀ ਦਿੱਕਤ ਨਾ ਆ। ਹੁਣ ਵੀ ਇੱਕ ਸੌ ਤੀਹ ਲੱਖ ਮੀਟ੍ਰਿਕ ਟਨ ਕਣਕ ਦੇਵਾਂਗੇ ਇਹਨਾਂ ਨੂੰ ਐਤਕੀ। ਉੱਥੇ ਜਿਹੜੇ ਕਹਿੰਦੇ ਨਾ ਅੱਸੀ ਕਰੋੜ ਲੋਗੋਂ ਕੋ, ਮੋਦੀ ਜੀ ਕਹਿੰਦੇ ਅੱਸੀ ਕਰੋੜ ਲੋਗੋਂ ਕੋ ਮੈਂ ਰਾਸ਼ਨ ਦੇਤਾ ਹੂੰ, ਰਾਸ਼ਨ ਕਿੱਥੋਂ ਆਉਂਦਾ ਹੈ? ਪੰਜਾਬ ਦਿੰਦਾ ਹੈ। ਤੇ ਜਦੋਂ ਤਾਂ ਅਸੀਂ ਕਣਕ ਤੇ ਝੋਨਾ ਦਿੰਨੇ ਆ, ਉਹ ਤਾਂ ਸਿੱਧਾ ਹੀ ਚੱਲ ਜਾਂਦਾ, ਉਦੋਂ ਬਾਰਡਰ ਕੋਈ ਨਹੀਂ ਹੈਗਾ, ਉਦੋਂ ਸਿੱਧਾ ਪੰਜਾਬ ਤੋਂ ਜਾਂਦਾ ਬਿਹਾਰ ਨੂੰ, ਪੰਜਾਬ ਤੋਂ ਜਾਂਦਾ ਆਂਧਰਾ ਨੂੰ। ਤੇ ਜਦੋਂ ਕਣਕ ਤੇ ਝੋਨੇ ਨੂੰ ਉਗਾਉਣ ਵਾਲੇ ਕਿਸਾਨ ਥੋੜ੍ਹਾ ਜਿਹਾ ਐਂ ਕਹਿ ਦੇਣ ਵੀ ਸਾਡੇ ਨਾਲ ਗੱਲ ਕਰਕੇ ਸਾਡਾ ਭਾਅ ਥੋੜ੍ਹਾ ਜਿਹਾ ਠੀਕ ਕਰ ਦਿਓ, ਉਦੋਂ ਗੋਲੀਆਂ, ਉਦੋਂ ਅੱਥਰੂ ਗੈਸ ਦੇ ਗੋਲੇ, ਉਦੋਂ ਹਰਿਆਣੇ ਦੇ ਬਾਰਡਰ ਤੇ ਲੱਗ ਜਾਂਦੀਆਂ ਕੰਡਿਆਲੀਆਂ ਤਾਰਾਂ। ਕਮਾਲ ਹੈ ਯਾਰ, ਵੀ ਉਹਨਾਂ ਨਾਲ ਗੱਲ ਕਰੋ ਤੁਸੀਂ। ਉਹ ਐਡ ਆਉਂਦੀ ਹੈ ਇੱਕ ਟੀਵੀ ਤੇ, ਉਹ ਕੁੜੀ ਆਉਂਦੀ ਹੈ ਬਾਹਰਲੇ ਮੁਲਕ ਚੋਂ ਤੇ ਉਹ ਉਹਦੇ ਮਾਂ ਪਿਓ ਖੁਸ਼ ਹੋ ਜਾਂਦੇ ਨੇ, ਬੇਟਾ ਤੂੰ ਆ ਗਈ। ਉਹ ਕਹਿੰਦੀ ਹੈ ਹਾਂ ਪਾਪਾ, ਮੋਦੀ ਜੀ ਨੇ ਯੁੱਧ ਰੁਕਵਾ ਦਿਆ ਥਾ। ਮਤਲਬ ਮੋਦੀ ਜੀ ਨੇ ਰੂਸ ਤੇ ਯੂਕਰੇਨ ਦਾ ਯੁੱਧ ਰੁਕਵਾਤਾ ਵੀ ਸਾਡੇ ਬੰਦੇ ਕੱਢਣੇ। ਉਹ ਭਾਈ ਯੁੱਧ ਯੁੱਧ ਰੁਕਵਾ ਦਿੰਦੇ ਜੋ ਉੱਥੋਂ ਵਾਲਾ ਆ, ਡੇਢ ਸੌ ਕਿਲੋਮੀਟਰ ਤੇ ਦਿੱਲੀ ਤੋਂ ਕਿਸਾਨ ਬੈਠੇ ਨੇ ਬਾਰਡਰਾਂ ਤੇ, ਉਹਨਾਂ ਨਾਲ ਤਾਂ ਗੱਲ ਕਰ ਲਾ, ਉਹਨਾਂ ਨਾਲ ਤਾਂ ਗੱਲ ਕਰ ਲਾ, ਉਹਨਾਂ ਨਾਲ ਨਹੀਂ ਗੱਲ ਕਰਨੀ। ਜੋ ਝੂਠ ਤੇ ਝੂਠ ਬੋਲੀ ਜਾਣਾ, ਝੂਠ ਤੇ ਝੂਠ ਚੱਕੀ ਜਾਣਾ, ਕਦੇ ਕੁਝ ਕਦੇ ਕੁਝ। ਸੋ ਵੀਰੋ, ਇਹਨਾਂ ਤੇ ਯਕੀਨ ਨਹੀਂ ਕਰਨਾ। ਇਹ ਸਭ ਇਹ ਇਹ ਦੇਖੇ ਹੋਏ ਨੇ, ਪਰਖੇ ਹੋਏ ਨੇ, ਇਹਨਾਂ ਨੂੰ ਹੋਰ ਪਰਖਣ ਦੀ ਲੋੜ ਨਹੀਂ। ਆ ਥੋੜ੍ਹੇ ਜਿਹੇ ਦਿਨਾਂ ਤੱਕ ਆਪਾਂ ਨੂੰ ਇਹ ਵੀ ਪਤਾ ਲੱਗ ਜੂਗਾ ਕਿ ਆਪਣਾ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੈ। ਤੇ ਪੱਤਰਕਾਰਾਂ ਨੂੰ ਤਾਂ ਅੱਜ ਪਤਾ ਲੱਗ ਗਿਆ, ਆਉਣ ਲੱਗ ਗਏ ਮੈਨੂੰ ਮੈਸੇਜ ਦੋ ਤਿੰਨ ਚੈੱਕ ਕਰ ਲਏ ਮੈਂ ਕਿ ਭਾਈ ਇਹ ਤਾਂ ਤੁਸੀਂ ਫੇਰ ਉਹੀ ਚੌਦਾਂ ਵਾਲਾ, ਸਤਾਰਾਂ ਵਾਲਾ, ਉੱਨੀ ਵਾਲਾ, ਬਾਈ ਵਾਲਾ ਮਾਹੌਲ ਬਣਾ ਲਿਆ। ਮੈਂ ਕਿਹਾ ਹਜੇ ਤਾਂ ਖੜ੍ਹ ਜੋ, ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਜੇ ਤਾਂ ਚਰਖਾ ਡਾਹਿਆ ਹੈ, ਤੁਸੀਂ ਦੇਖਦੇ ਜਾਓ ਕਿਹੜੇ ਕਿਹੜੇ ਗਲੋਟੇ ਲਹਿੰਦੇ ਆ ਇੱਥੇ। ਸੋ ਇਸ ਕਰਕੇ ਇਹ ਤੁਹਾਡਾ ਪਿਆਰ ਜਿਹੜਾ ਇਹ ਥੱਕਣ ਨਹੀਂ ਦਿੰਦਾ, ਔਰ ਇਹੀ ਪਿਆਰ ਜਿਹੜਾ ਇਹ ਸਾਨੂੰ ਹੋਰ ਹੌਸਲਾ ਦਿੰਦਾ। ਪੱਤਰਕਾਰ ਮੈਨੂੰ ਕਹਿਣ ਲੱਗ ਜਾਂਦੇ ਨੇ ਇੰਨੀਆਂ ਜਗ੍ਹਾ ਤੇ ਜਾਂਦੇ ਹੋ ਤੁਸੀਂ, ਦੋ ਦੋ ਘੰਟਿਆਂ ਦੇ ਰੋਡ ਸ਼ੋਅ ਵੀ ਖੜੇ ਰਹਿੰਦੇ ਹੋ, ਥੱਕਦੇ ਨਹੀਂ? ਮੈਂ ਕਿਹਾ ਥਕਾਵਟ ਤਾਂ ਹੋ ਜਾਂਦੀ ਹੈ, ਪਰ ਜਦੋਂ ਮੂਹਰੋਂ ਜਦੋਂ ਮੂਹਰੋਂ ਫੁੱਲ ਆਉਂਦੇ ਆ ਨਾ, ਆ ਮੇਰੀ ਤਾਂ ਪੱਗ ਭਰ ਜਾਂਦੀ ਹੈ, ਪੱਗ ਆ ਦੇਖ ਲਓ, ਪੱਗ ਚੋਂ ਫੁੱਲ ਨਿਕਲਦੇ।
ਜਦੋਂ ਮੂਹਰੋਂ ਫੁੱਲ ਆਉਂਦੇ ਆ ਨਾ, ਫਿਰ ਉਦੋਂ ਥਕਾਵਟਾਂ ਲਹਿ ਜਾਂਦੀਆਂ ਨੇ।